Sunanda Sharma ਦੀ ਪੋਸਟ ਤੋਂ ਬਾਅਦ ਜੋ ਵੀ ਸਾਰਾ ਹੋਇਆ ਸਿਸਟਮ ਹੈ ਨਾ, ਉਹ ਉਹਦੇ ਤੇ ਆਪਾਂ ਅਕਸਰ ਗੱਲਬਾਤ ਕਰਦੇ ਹਾਂ, ਦੋ ਤਿੰਨ ਦਿਨ ਤੋਂ ਕਰ ਰਹੇ ਹਾਂ। ਪਰ ਇੱਕ ਚੀਜ਼ ਸੀ ਕਿ ਸੁਨੰਦਾ ਮੈਡਮ ਦੀ ਆਪ ਦੀ ਕੋਈ ਮੁੜ ਕੇ ਪੋਸਟ ਨਹੀਂ ਆਈ ਸੀ, ਸਾਰਾ ਕੁਝ ਉਹਨਾਂ ਵੱਲੋਂ ਚੁੱਪ ਜਿਹੇ ਹੋ ਗਏ ਸੀ। ਪਰ ਕੱਲ ਉਹ ਲਾਈਵ ਹੋਏ ਔਰ ਉਹਦੇ ਵਿੱਚ ਉਹਨਾਂ ਨੇ ਜਿਹੜੀ ਇੱਕ ਗੱਲ ਕਹੀ ਕਿ I am free bird now, ਕਹਿੰਦੇ ਕਿ ਮੈਂ ਹੁਣ ਆਜ਼ਾਦ ਹਾਂ, ਮੈਂ ਛੁੱਟ ਗਈ ਹਾਂ। ਉਹ ਸਾਰੀ ਕਹਾਣੀ ਜੀ ਪਤਾ ਨਹੀਂ ਐਂਜ ਲੱਗ ਰਿਹਾ ਕਿ ਕੋਈ ਪੈਸਿਆਂ ਵਾਲਾ ਮਸਲਾ ਸੀ, ਨਿੱਜੀ ਮਸਲੇ ਕਰਕੇ ਸੀ, ਜਾਂ ਬਸ ਇਕੱਲਾ ਫ੍ਰੀ ਹੋਣ ਦਾ ਸੀ, ਕੀ ਸੀਗਾ ਇਹਦੇ ਵਿੱਚ ਜੇ ਨਿਚੋੜ ਜਿਹਾ ਕੱਢ ਕੇ ਵੇਖੀਏ ਤਾਂ?
ਹੂੰ ਨਹੀਂ, ਦੇਖੋ, ਮੇਰੇ ਖਿਆਲ ਦੇ ਨਾਲ ਇਹ ਹੁਣ ਫਿਲਮ ਦਾ ਕਲਾਈਮੈਕਸ ਹੈ।
ਹੂੰ
ਠੀਕ ਹੈ ਜੀ, ਜਿਵੇਂ ਇੱਕ ਕਮੈਂਟ ਵੀ ਆਇਆ ਸੀਗਾ ਕਿ ਹੁਣ ਛੱਡੋ, ਸੁਨੰਦਾ ਨੂੰ ਛੱਡ ਦਿਓ।
ਜੀ
ਬਿਲਕੁਲ ਮੈਂ ਵੀ ਇਸ ਗੱਲ ਦੇ ਨਾਲ ਮੁਤਫਿਕ ਹਾਂ, ਸਹਿਮਤ ਹਾਂ ਕਿ ਇਸ ਗੱਲ ਨੂੰ ਹੁਣ ਖਿੱਚਣ ਦਾ ਕੀ ਫਾਇਦਾ ਹੈ, ਕੋਈ ਫਾਇਦਾ ਰਿਹਾ ਨਹੀਂ ਹੈ।
ਜੀ ਜੀ ਬਿਲਕੁਲ।
ਕਲਾਈਮੈਕਸ ਇਸ ਗੱਲ ਨੂੰ ਥੋੜਾ ਜਿਹਾ ਵਿਚਾਰਨਯੋਗ ਹੈ। ਮੈਂ ਇਹਦੇ ਤੇ ਬਹੁਤੀ ਲੰਮੀ ਗੱਲ ਕਰਨੀ ਨਹੀਂ ਚਾਹੁੰਦਾ ਕਿ ਉੱਥੇ ਸੁਨੰਦਾ ਨੇ ਵਾਰ-ਵਾਰ ਵਾਰ-ਵਾਰ ਮਾਨ ਸਾਹਿਬ ਦਾ ਨਾਂ ਲਿਆ ਤੇ ਮੈਂ ਤੁਹਾਨੂੰ ਕੀ ਕਹਿ ਰਿਹਾ ਸੀਗਾ, ਮੈਂ ਕੀ ਕਹਿ ਰਿਹਾ ਸੀਗਾ ਸਾਹਿਬ, ਕਿ ਮੈਂ ਮਤਲਬ ਕਿ ਆਪਣੀ ਜ਼ਿੰਦਗੀ ਦਾ ਇਹ ਫੜੋ ਫੜਾਈ ਵਾਲਾ ਬਹੁਤ ਵੱਡਾ ਤਜਰਬਾ ਰੱਖਦਾ ਕਿ ਇੱਕ ਕਿਸੇ ਇੰਡਸਟਰੀ ਦਾ ਜੋ ਮਰਜ਼ੀ ਹੈ ਯਾਰ, ਮਹਾਰਾਜਾ ਬੰਦਾ,
ਹੂੰ ਜੀ ਹੂੰ ਹੂੰ ਹੂੰ
ਉਹਨੂੰ ਚੱਕ ਕੇ ਹਵਾਲਾਤ 'ਚ ਸੁੱਟਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਸੀਗਾ।
ਜੀ।
ਅਰੇ ਸਰ, ਉਹਦੀ ਬੈਂਡ ਵਜਾ ਦਿੱਤੀ ਇੱਕ ਘੰਟੇ 'ਚ।
ਹੂੰ
ਪਿੰਕੀ ਧਾਲੀਵਾਲ ਜਿਹੜਾ ਮਤਲਬ ਕਹਿ ਲਓ ਕਿ ਬੇਤਾਜ ਬਾਦਸ਼ਾਹ ਹੁੰਦੇ ਨਾ ਜਿੱਦਾਂ ਇੰਡਸਟਰੀ 'ਚ ਪਰਦੇ ਦੇ ਪਿੱਛੇ ਦੇ, ਉਹ ਅਗਲਿਆਂ ਧੂ ਕੇ ਮਰਿਆ ਹਵਾਲਾਤ ਦੇ ਵਿੱਚ।
ਹੂੰ ਹੂੰ ਜੀ ਆਹੋ, ਰਾਤੋਂ ਰਾਤ ਹੀ ਸਭ ਕੁਛ।
ਵੇਖਿਆ ਕਿਵੇਂ ਨਿਕਲਿਆ ਸੀ, ਮੱਥੇ ਤੇ ਰੁਮਾਲ ਬੰਨਿਆ ਹੈਂ, ਡੌਲੇ ਨੂੰ ਤਵੀਤ ਬੰਨਿਆ, ਕੁੜੀ ਨਜ਼ਰ ਨਾ ਲੱਗਣ ਤੋਂ ਡਰਦੀ, ਤਾਂ ਉੱਥੇ ਮੱਥੇ ਤੇ ਰੁਮਾਲ ਵੱਜ ਗਿਆ।
ਹੂੰ ਹੂੰ ਜੀ ਹੂੰ ਬਿਲਕੁਲ, ਪਰੇਸ਼ਾਨੀਆਂ ਤੇ ਹੁੰਦੀਆਂ ਨੇ।
ਸਿਰ ਦੁਖਦਾ ਹੋਊ ਨਾ, ਨਾਲੇ ਮੇਰਾ ਸਿਰ ਦੁਖਦਾ, ਅੱਜ ਮੂਡ ਖਰਾਬ।
ਹੂੰ
ਤਾਂ ਬਈ ਇਹ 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 ਸੂਰਤ ਹਾਲ ਹੋ ਜਾਂਦੀ ਹੈ। ਠੀਕ ਹੈ, ਮਾਮਲਾ ਛੋਟਾ ਨਹੀਂ ਸੀ ਤੇ ਛੋਟੇ ਹੱਥਾਂ ਨੇ ਇਹ ਦਮ ਨਹੀਂ ਸੀ ਵਿਖਾਉਣਾ।
ਜੀ ਬਿਲਕੁਲ।
ਤਾਂ ਮੇਰਾ ਸ਼ੱਕ ਸ਼ੁਰੂ ਤੋਂ ਹੀ ਇਸ ਗੱਲ ਤੇ ਸੀਗਾ ਤੇ ਸੁਨੰਦਾ ਨੇ ਸਾਫ਼ ਕਰ ਦਿੱਤੀ ਸਥਿਤੀ।
ਹੂੰ ਜੀ
ਉਹਨਾਂ ਨੇ ਤੇ ਬੀਬੀ Gurpreet Kaur ਮਾਨ ਦਾ ਵੀ ਨਾਂ ਲਿਆ, ਜਿਹੜੇ ਕਿ ਮੁੱਖ ਮੰਤਰੀ ਤਾਂ ਹੈ ਹੀ ਨਹੀਂ, ਮੈਂਬਰ ਪਾਰਲੀਮੈਂਟ ਤਾਂ ਹੈ ਹੀ ਨਹੀਂ, ਰਾਜ ਸਭਾ ਦੇ ਮੈਂਬਰ ਤਾਂ ਹੈ ਹੀ ਨਹੀਂ, ਜਿਹੜੇ ਕਿਸੇ ਅਹੁਦੇ ਤੇ ਨਹੀਂ।
ਹੂੰ ਲਿਆ ਜੀ ਹੂੰ ਉਹਦਾ ਕੋਈ ਨਹੀਂ ਹੈ ਜੀ।
ਇਹਦਾ ਮਤਲਬ ਹੈ ਕਿ ਇਨਵੋਲਵਮੈਂਟ ਪਹਿਲਾਂ ਮੈਡਮ ਜੀ ਦੀ ਹੋਈ ਹੋਣ ਦੀ ਸੰਭਾਵਨਾ ਹੈ।
ਹੂੰ ਹੋ ਸਕਦਾ।
ਉਹਨਾਂ ਨੇ ਨੋਟਿਸ ਲਿਆ ਹੋਊਗਾ, ਹੋ ਸਕਦਾ, ਠੀਕ ਹੈ, ਜਾਂ ਮਾਨ ਸਾਹਿਬ ਨੇ ਨੋਟਿਸ ਲਿਆ, ਮਹਿਲਾ ਕਮਿਸ਼ਨ ਦੇ ਥਰੂ ਇਹ ਸਭ ਕੁਝ ਚੱਲਿਆ।
ਹੂੰ ਜੀ
ਜਿਹੜੇ ਬੀਬਾ Gurpreet Kaur ਜੀ ਹੈ, ਭੈਣ ਜੀ ਡਾਕਟਰ ਸਾਹਿਬਾਂ, ਹੋ ਸਕਦਾ ਉਹ ਵੀ ਆਏ ਹੋਣ ਇਸ ਮਾਮਲੇ 'ਚ।
ਹੂੰ ਜੀ
ਤਾਂ ਸੁਨੰਦਾ ਨੇ ਤਾਂ ਸਗੋਂ ਤਸਵੀਰ ਸਪਸ਼ਟ ਕਰ ਦਿੱਤੀ, ਜੋ ਅਸੀਂ ਕਿਤੇ ਨਾ ਕਿਤੇ ਥੋੜਾ ਇੱਕ ਸਵਾਲੀਆ ਨਿਸ਼ਾਨ ਛੱਡ ਰਹੇ ਸੀਗੇ ਕਿ ਕੀ ਮਤਲਬ ਇਸ ਕਾਰਵਾਈ ਜਿਹੜੀ ਬੜੀ ਸੁਪਰ ਫਾਸਟ ਬੁਲਟ ਟ੍ਰੇਨ ਬੁਲਟ ਟ੍ਰੇਨ ਕਹਿੰਦੇ ਸੀਗੇ ਨਾ ਮੋਦੀ ਸਾਹਿਬ ਲਿਆਉਣੀ ਆ, ਤਾਂ ਬੁਲਟ ਟ੍ਰੇਨ ਤੋਂ ਵੀ ਜਿਹੜੀ ਤੇਜ਼ੀ ਦੇ ਨਾਲ ਫਾਸਟ ਮਤਲਬ ਕਿ ਇਹ ਹੋਈ ਆ ਕਾਰਵਾਈ, ਕਿ ਇਹਦੇ ਪਿੱਛੇ ਤਾਂ ਫਿਰ ਸਿਆਸਤ ਦਾ ਤਾਂ ਮਾਮਲਾ ਲੱਗਦਾ ਹੀ ਹੈ।
ਹੂੰ ਜੀ ਹੂੰ ਫਾਸਟ ਬਿਲਕੁਲ। ਜੀ ਜੀ। ਹੂੰ ਹੂੰ
ਤੋਂ ਬਾਕੀ ਸੁਨੰਦ, ਇਹਦਾ ਮਤਲਬ ਇੱਕ ਹੋਰ ਵੀ ਹੈ, ਸੁਨੰਦਾ ਕੀ ਕਹਿ ਰਹੀ ਹੈ ਕਿ ਮੈਂ ਫ੍ਰੀ ਹਾਂ ਹੁਣ।
ਹੂੰ ਜੀ।
ਇਹਦਾ ਮਤਲਬ ਕਿ ਪਹਿਲਾਂ ਬਾਉਂਡ ਸੀ, ਕਿਉਂਕਿ ਜੇ ਤੁਸੀਂ ਬਾਉਂਡ ਹੀ ਨਹੀਂ ਸੀ ਤਾਂ ਫਿਰ ਫ੍ਰੀ ਹੋਣ ਦਾ ਤਾਂ ਤੁਕ ਹੀ ਨਹੀਂ ਹੈ।
ਹੂੰ ਫ੍ਰੀ ਹੋਣ ਦਾ ਮਤਲਬ ਹੀ ਕੋਈ ਹੁੰਦਾ ਜੀ।
ਤੁਸੀਂ ਤਾਂ ਪਹਿਲਾਂ ਵੀ ਫ੍ਰੀ ਸੀ। ਇਹ ਤਾਂ ਠੀਕ ਹੈ ਕਿ ਜੇ ਕੋਈ ਐਵੇਂ ਮਤਲਬ ਕਿ ਜਾਲੀ ਕਾਗਜ਼ਾਤ ਤੇ ਰੱਖੀ ਬੈਠਾ ਸੀਗਾ ਤਾਂ ਤੁਸੀਂ ਥੋੜੀ ਮੰਨੋਗੇ ਕਿ ਮੈਂ ਬਾਉਂਡ ਆ,
ਹੂੰ ਹੂੰ ਬਿਲਕੁਲ।
ਮੈਂ ਬਾਉਂਡ ਆ।
ਹੂੰ
ਸਰ ਕਿਵੇਂ?
ਜੀ।
ਮੈਂ ਮਤਲਬ ਕਿ ਬਥੇਰੀ ਥਾਈਂ ਆ ਕੰਮ ਕੀਤਾ ਜੀ। ਮੈਂ ਤੁਹਾਨੂੰ ਇੱਕ ਹੋਰ ਰਾਜ਼ ਦੀ ਗੱਲ ਦੱਸਾਂ, ਸਾਡੀ ਜਿਹੜੀ ਪਹਿਲੀ ਫਿਲਮ ਸੀਗੀ ਉਹ ਤਾਂ ਕੋਈ ਐਗਰੀਮੈਂਟ ਨਹੀਂ ਸੀ, ਜ਼ੁਬਾਨ ਸੀਗੀ।
ਹੂੰ
ਹੋ ਸਕਦਾ ਕਿਤੇ ਅੱਜ ਦੇ ਦੌਰ 'ਚ, ਠੀਕ ਹੈ ਨਾ ਜੀ, ਜ਼ੁਬਾਨੀ ਕਲਾਮੀ, ਮਤਲਬ ਕਿ ਐਗਰੀਮੈਂਟ ਨਹੀਂ ਸੀਗਾ, ਲਿਖਤੀ ਕੋਈ ਕਰਾਰ ਨਹੀਂ ਸੀਗਾ, ਜ਼ੁਬਾਨ ਸੀਗੀ।
ਅੱਜ ਦੇ ਦੌਰ 'ਚ ਨਹੀਂ ਹੁੰਦਾ ਇਹ ਚੀਜ਼। ਹੂੰ
ਅੱਜ ਦੱਸ ਰਿਹਾ ਤੁਹਾਨੂੰ ਮੈਂ ਇਸ ਰਾਜ਼ ਦਾ, ਸਾਡੇ ਉਹ ਜਿਹੜਾ ਯੂਨਿਟ ਸੀਗਾ ਉਹਨੂੰ ਪਤਾ ਜਾਂ ਪਰਿਵਾਰਕ ਮੈਂਬਰਾਂ ਨੂੰ ਪਤਾ ਹੈ, ਜ਼ੁਬਾਨ ਸੀਗੀ, ਬਸ ਜ਼ੁਬਾਨੀ ਸੀ।
ਜੀ। ਹੂੰ ਜੀ।
ਠੀਕ ਆ, ਬਹੁਤ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਚੱਲਦੇ ਪ੍ਰੋਜੈਕਟ ਦੇ ਵਿੱਚ ਤਾਂ ਠਾਂ ਤਾਂ ਠਾਂ ਇੱਧਰੋਂ ਉੱਧਰੋਂ ਚੱਲਦੀਆਂ ਨੇ, ਉਹ ਰੌਲਾ ਰੱਪਾ ਵੀ ਚੱਲਦਾ ਰਹਿੰਦਾ, ਪਰ ਜਿਹੜੀ ਜ਼ੁਬਾਨ ਹੁੰਦੀ ਹੈ ਮਰਦਾਂ ਦੀ ਜ਼ੁਬਾਨ ਹੁੰਦੀ ਹੈ, ਠੀਕ ਹੈ।
ਹੁੰਦੀਆਂ ਨੇ ਬਿਲਕੁਲ, ਉਹ ਤਾਂ ਐਗਰੀਮੈਂਟ ਤੋਂ ਬਾਅਦ ਵੀ ਹੋ ਜਾਂਦੀਆਂ ਨੇ ਜੀ। ਹੂੰ ਜੀ।
ਤੇ ਜਿੱਥੇ ਜ਼ੁਬਾਨ ਨਹੀਂ ਹੁੰਦੀ ਉੱਥੇ ਫਿਰ ਅਸ਼ਟਾਮ ਚੱਲਦੇ ਆ, ਜਿੱਥੇ ਜ਼ੁਬਾਨ ਚੱਲਦੀ ਉੱਥੇ ਅਸ਼ਟਾਮ ਦੀ ਵੈਸੇ ਜ਼ਰੂਰਤ ਨਹੀਂ ਹੁੰਦੀ, ਪਰ ਅੱਜ ਕੱਲ੍ਹ ਚੀਜ਼ਾਂ ਹੀ ਇਸ ਤਰ੍ਹਾਂ ਵਾਪਰ ਰਹੀਆਂ ਨੇ ਸਭ ਕਿ ਅਸ਼ਟਾਮ ਦੀ ਜ਼ਰੂਰਤ ਪੈ ਜਾਂਦੀ ਹੈ।
ਜੀ। ਹੂੰ ਜੀ।
ਸੋ ਗੱਲ ਇਹ ਹੈ ਕਿ ਸੁਨੰਦਾ ਨੇ ਸਥਿਤੀ ਥੋੜ੍ਹੀ ਸਪਸ਼ਟ ਕੀਤੀ ਹੈ, ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਮਾਨ ਸਾਹਿਬ ਦਾ ਇਸ ਸਰਕਾਰ 'ਚ ਆਉਣ ਤੋਂ ਬਾਅਦ ਜਿੱਥੇ ਜਿੱਥੇ ਕੋਈ ਹਿਸਾਬ ਕਿਤਾਬ ਰਹਿੰਦਾ ਉਹਨਾਂ ਨੇ ਉਸ ਹਿਸਾਬ ਨਾਲ ਨਿਬੇੜਿਆ ਜ਼ਰੂਰ ਆ।
ਹੂੰ <laughs> ਜੀ ਜੀ ਬਿਲਕੁਲ ਬਿਲਕੁਲ।
ਤੇ ਮੈਂ ਮਾਨ ਸਾਹਿਬ ਨੂੰ ਜਿੰਨਾ ਕੁ ਵਿਅਕਤੀਗਤ ਤੌਰ ਤੇ ਜਾਣਦਾ ਨਾ, ਮਾਨ ਸਾਹਿਬ ਹਿਸਾਬ ਕਿਤਾਬ ਕੋਈ ਰੱਖਦੇ ਨਹੀਂ ਪੈਂਡਿੰਗ, ਜਾਂ ਤਾਂ ਉਹ ਮਤਲਬ ਕਿ ਲਿਸਟ 'ਚ ਚਾੜ ਲੈਂਦੇ ਨੇ ਜਾਂ ਫਿਰ ਨਿਬੇੜ ਹੀ ਦਿੰਦੇ ਨੇ।
ਹੂੰ ਹੂੰ ਨਿਬੇੜ ਹੀ ਦਿੰਦੇ ਆ ਜੀ।
ਤੋ ਇੱਥੇ ਵੀ ਕਿਤੇ ਨਾ ਕਿਤੇ ਇੱਕ ਘਟਨਾ ਦਾ ਮੈਨੂੰ ਕਿਸੇ ਨੇ ਹਵਾਲਾ ਦਿੱਤਾ ਕਿ ਬੇਸਿਕਲੀ ਪਹਿਲਾਂ ਬਣਦੀ ਸੀ, ਇੱਕੋ ਜ਼ਿਲ੍ਹੇ ਦੇ ਸੀ ਸਾਰੇ, ਸਭ ਕੁਝ ਸੀਗਾ, ਪਰ ਅੱਜ ਦੇ ਜਿਹੜੇ ਪਾਵਰ ਹਾਊਸ ਆ ਕਿਸੇ ਵੇਲੇ ਮਤਲਬ ਕਿ ਉਹ ਕਿਸੇ ਮੇਲੇ ਤੇ ਗਏ ਸੀਗੇ ਤੇ ਉਹਨਾਂ ਨੂੰ ਮੋੜ ਦਿੱਤਾ, ਤੇ ਆਯੋਜਕ ਇਹ ਸੀਗੇ ਬਤਾਜ ਬਾਦਸ਼ਾਹ ਹੋਰੀ।
ਹੂੰ ਹੂੰ
ਤਾਂ ਉਸ ਟਾਈਮ ਦੱਸਦੇ ਆ ਕਿ ਪੂਰੀ ਇੰਡਸਟਰੀ ਦੇ ਵਿੱਚ ਉਸ ਘਟਨਾ ਨੇ ਪੂਰੀ ਚਰਚਾ ਬਟੋਰੀ ਸੀ।
ਚਲੋ।
ਜਿਵੇਂ ਆਪਾਂ ਕਹਿ ਦਿੰਦੇ ਹਾਂ ਨਾ ਕਿ ਕਿਸੇ ਬੰਦੇ ਦੀ ਯਾਰ ਫਜ਼ੀਹਤ ਹੋ ਜਾਂਦੀ ਹੈ, ਕਿਉਂਕਿ ਉਹ ਉੱਥੇ ਕਾਫੀ ਆਰਟਿਸਟ ਜਿਹੜੇ ਆ ਉਸ ਸਮੇਂ ਆਏ ਹੋਏ ਸੀਗੇ।
ਹੂੰ ਜੀ ਜੀ ਜੀ। ਜੀ।
ਮੈਂ ਕੋਈ ਆਪਣੇ ਪੱਧਰ ਤੇ ਪੁਸ਼ਟੀ ਨਹੀਂ ਕਰਦਾ ਕਿਉਂਕਿ ਬਹੁਤ ਪੁਰਾਣੀ ਘਟਨਾ ਹੈ।
ਹੂੰ
ਮੈਨੂੰ ਇੰਡਸਟਰੀ ਦੇ ਹੀ ਇੱਕ ਵੱਡੇ ਥੰਮ ਨੇ ਸੁਣਾਈ ਆ ਕਿ ਬੇਸਿਕਲੀ ਉਹ ਵੀ ਇੱਕ ਘਟਨਾ ਜਿਹੜੀ ਹੈ ਨਾ ਉਹ ਵਜ੍ਹਾ ਹੋ ਸਕਦੀ ਹੈ, ਕਿਉਂਕਿ ਪਹਿਲਾਂ ਤੇ ਪਿਛਲੀ ਸਰਕਾਰ ਨੇ ਗਨਮੈਨ ਵੀ ਦਿੱਤੇ ਸੀਗੇ ਨਾ, ਮੈਂ ਤੁਹਾਨੂੰ ਦੱਸਿਆ ਸੀਗਾ।
ਹੂੰ
ਤੇ ਕੀ ਹੁਣ ਧਾਲੀਵਾਲ ਕੋਲ ਗਨਮੈਨ ਨਜ਼ਰ ਆਏ ਕਿਤੇ? ਤਾਂ ਮਤਲਬ ਕਿ ਇਹ ਚੀਜ਼ਾਂ ਕਿਤੇ ਨਾ ਕਿਤੇ ਹੈ ਆ।
ਜੀ ਜੀ।
ਬਾਕੀ ਹੁਣ ਦੇਖੋ ਕੰਟਰੈਕਟ ਸੀਗਾ ਕਿ ਨਹੀਂ, ਪਰ ਸੁਨੰਦਾ ਆਜ਼ਾਦ ਹੈ ਤਾਂ ਚਲੋ ਵਧੀਆ ਗੱਲ ਆ।
ਹੂੰ
ਤੇ ਮੈਂ ਤੇ ਹੁਣ ਵੀ ਦੇਖ ਰਿਹਾ ਸੀਗਾ ਸੁਨੰਦਾ ਦੀਆਂ ਰੀਲਾਂ, ਮੈਂ ਕਿਉਂਕਿ ਮੈਨੂੰ ਇੰਨੀ ਪਰਖ ਨਹੀਂ ਹੈ ਨਾ ਚੀਜ਼ਾਂ ਦੀ, ਤੇ ਜਿਹੜੇ ਮੇਰੇ ਭਾਈ ਸਾਹਿਬ ਹੈਗੇ ਆ, ਮੇਰੇ ਦੋਸਤ, ਉਹਨਾਂ ਨੂੰ ਬੜੀ ਪਰਖ ਆ।
ਜੀ।
ਮੈਂ ਕਿਹਾ ਯਾਰ ਤੂੰ ਬਈ ਮੈਨੂੰ ਨਾ ਕੱਢ ਕੇ ਦੇ Sunanda Sharma ਦੇ ਬੂਟ, ਬੈਲਟਾਂ, ਐਨਕ ਤੇ ਜਿਹੜੇ ਪਰਸ, ਸਭ ਕੱਲੇ ਕੱਲੇ ਦੀ ਕੀਮਤ ਲੱਖਾਂ 'ਚ।
ਹੂੰ ਹੂੰ
ਲੂਈਸ ਵਿਟੋਨ ਕੇ ਕੁਛ ਇਸ ਤਰ੍ਹਾਂ, ਗੁੱਚੀ, ਮੈਂ ਤਾਂ ਉਹਨਾਂ ਦੇ ਰੇਟ ਤੇ ਨਾਂ ਸੁਣ ਕੇ ਸਭ ਪੰਜ ਵਾਰੀ ਪਾਣੀ ਪੀਤਾ ਰੀਲਾਂ ਵੇਖ ਵੇਖ ਕੇ।
ਹੂੰ
ਮਾਫ ਕਰਨਾ, ਉਹ ਅਜੇ ਵੀ ਪਈਆਂ ਹੋਣਗੀਆਂ, ਮੈਂ ਇੱਕ ਘੰਟਾ ਪਹਿਲਾਂ ਦੇਖੀਆਂ। ਲੂਇਸ ਵਿਟੋਨ ਦੇ ਬੂਟ, ਪਰਸ, ਮਫਲਰ ਚੈੱਕ ਕਰ ਲਓ ਕਿੰਨੇ ਕਿੰਨੇ ਦੇ ਆ ਜੀ।
ਹੂੰ ਹੂੰ ਉਹ ਬਾਹਲਾ ਤੇ ਨਾ ਹੀ ਖੋਲੀਏ ਮਿੰਟੂ ਜੀ, ਇਹਨਾਂ ਗੱਲਾਂ 'ਚੋਂ ਬੜਾ ਕੁਛ ਨਿਕਲਦਾ ਹੈ।
ਠੀਕ ਹੈ ਨਾ? ਹਾਂ, ਹੁਣ ਛੱਡੋ ਖਹਿੜਾ, ਮੈਂ ਤਾਂ ਅੱਗੇ ਕਿਹਾ ਬਾਹਲੀਆਂ ਗੱਲਾਂ ਖਿੱਚਣ ਦਾ ਕੀ ਫਾਇਦਾ ਜੀ।
ਜੀ ਬਿਲਕੁਲ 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 ਮਿੱਤਰ।
ਐਲ ਵੀ ਆ ਲਓ, ਆ ਗਿਆ ਐਲ ਵੀ ਆ, ਮੈਨੂੰ ਤੇ ਨਾਂ ਨਹੀਂ ਆਉਂਦਾ ਜੀ।
ਹੂੰ ਜੀ ਜੀ ਫੁੱਲ ਫਾਰਮ ਵੀ ਦੱਸ ਦਿਓ।
ਮੈਂ ਤੇ ਤਾਂ ਹੀ ਮੈਂ ਤੇ ਵੰਗਾਰ ਪਾਈ ਨਾ, ਮੈਂ ਆਪਦੇ ਬਾਈ ਨੂੰ ਮੈਂ ਆਖਿਆ ਜੀ ਮੈਨੂੰ ਉਹ ਦੱਸੋ ਆ ਇਹਦਾ ਕੀ ਰੇਟ ਹੈ, ਉਹ ਪਾਰਖੂ ਆ ਪੂਰਾ।
ਹੂੰ ਜੀ ਜੀ ਜੀ
ਤਾਂ ਉੱਥੇ ਦੱਸਿਆ ਕਿ ਆ ਮੈਂ ਤੇ ਐਲ ਵੀ ਫਲਾਣਾ, ਆਪਾਂ ਨੂੰ ਤੇ ਪਤਾ ਨਹੀਂ, ਆਪਾਂ ਤੇ ਐਲ ਏ ਸਮਝਦੇ ਲਾਸ ਐਂਜਲਸ ਆ ਨਾ, ਐਲ ਵੀ ਨਵੀਂ ਬੁਲਾਈ ਆ।
ਹੂੰ ਆ ਦੋ ਚਾਰ ਚੀਜ਼ਾਂ। ਖੈਰ ਮਿੰਟੂ ਜੀ, ਇੱਥੇ ਨਿੱਜਰ ਸਾਹਿਬ ਕਹਿ ਰਹੇ ਸੀਗੇ ਕਿ ਕੋਈ ਖੁੰਦਕ ਹੋਣੀ ਮਾਨ ਸਾਹਿਬ ਨੇ ਕੱਢ ਲਈ ਹੈ, ਤੇ ਕੀ ਪਤਾ ਜੀ ਆਪਾਂ ਨੂੰ ਖੈਰ।
ਚਲੋ ਹੁਣ ਇਹ ਆ ਕਿ ਹੁਣ ਉਹ ਮੈਂ ਜਿਵੇਂ ਅੱਗੇ ਕਿਹਾ ਸੀਗਾ, ਉਹ ਜਿਵੇਂ ਕਹਿੰਦੇ ਹੁੰਦੇ ਨਾ ਕਿ ਬਸ ਬਈ ਜਾਨ ਛੁੱਟ ਗਈ, ਜਾਨ ਛੁੱਟ ਗਈ ਆ, ਉਹਨਾਂ ਨੂੰ ਝਟਕਾ ਲੱਗਾ, ਜਾਨ ਛੁੱਟ ਗਈ।
ਹੂੰ ਜੀ
ਹੁਣ ਛੇਤੀ ਕੀਤਿਆਂ ਕਾਕੇ ਕੁੱਕੇ ਹੋਰਾਂ ਦੀ ਕਾਰਵਾਈ ਹੋਣੀ ਨਹੀਂ।
ਹੂੰ ਬਿਲਕੁਲ।
ਮੈਂ ਕੱਲ੍ਹ ਹੀ ਤੁਹਾਨੂੰ ਦੱਸਤਾ ਸੀ।
ਖੈਰ ਮਿੰਟੂ ਜੀ, ਅਗਲੀ ਖਬਰ ਵੱਲ ਨੂੰ ਚੱਲ ਗਏ। ਪਿਛਲੇ ਦਿਨਾਂ ਦੇ ਵਿੱਚ ਨਾ ਇੱਕ ਚੀਜ਼ ਆਪਾਂ ਦੇਖੀ ਸੀ ਕਿ ਇੱਕ ਫੈਕਟਰੀ ਦੇ ਵਿੱਚ, ਕਾਰਖਾਨੇ ਦੇ ਵਿੱਚ ਨਾ ਚੋਰੀ ਹੋ ਜਾਂਦੀ ਹੈ ਕੁਛ ਕੱਪੜਿਆਂ ਦੀ, ਤੇ ਜਿਹੜੇ ਉੱਥੋਂ ਦੇ ਮਾਲਕ ਸਾਹਿਬ ਨੇ ਉਹ ਸਾਰੇ ਫੈਸਲੇ ਵੀ ਆਪ ਹੀ ਕਰਦੇ ਆ ਤੇ ਸਜ਼ਾਵਾਂ ਵੀ ਆਪ ਹੀ ਦਿੰਦੇ ਆ। ਦੋ ਕੁੜੀਆਂ ਹੁੰਦੀਆਂ ਨੇ, ਇੱਕ ਉਹਨਾਂ ਦਾ ਭਰਾ, ਉਹਨਾਂ ਦੀ ਮਾਤਾ, ਤੇ ਉਹ ਗਲਾਂ 'ਚ ਤਖਤੀਆਂ ਪਵਾ ਦਿੰਦੇ। ਉਸ ਤੇ ਹੁਣ ਮਾਣਯੋਗ ਅਦਾਲਤ ਨੇ ਆਪਣੇ ਪ੍ਰਤੀਕਰਮ ਦਿੱਤੇ ਆ ਵੀ ਇਹ ਤੇ ਭਾਈ ਧੱਕਾ ਹੀ ਹੈ, ਇਹ ਤੇ ਤਾਲਿਬਾਨੀ ਤਰ੍ਹਾਂ ਦਾ ਫੈਸਲਾ ਹੈ।
ਦੇਖੋ, ਉਹ ਸ਼ਾਇਦ ਜ਼ਮਾਨਤ ਵਾਸਤੇ ਗਏ ਸੀਗੇ।
ਜੀ।
ਹਾਈ ਕੋਰਟ ਦੀ ਇਹ ਜਿਹੜੀ ਟਿੱਪਣੀ ਹੈ ਨਾ, ਫਿਰ ਇਹਦੇ ਵਿੱਚ ਹੀ ਫੈਸਲਾ ਆ ਗਿਆ।
ਹੂੰ।